Hi everyone, welcome to my channel Geet Sethi. Hope guys ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ ਵਾਂ। ਮੈਂ ਹੈਗੀ ਹਾਂ ਜੀ ਪੰਜਾਬ ਤੋਂ, ਤਰਨ ਤਾਰਨ ਤੋਂ, ਔਰ ਮੈਂ ਆਪਣੇ ਚੈਨਲ 'ਤੇ ਰਿਐਕਸ਼ਨ, ਮੇਰਾ ਚੈਨਲ ਇੱਕ, ਮੈਂ ਸ਼ੁਰੂ ਤੋਂ ਹੀ ਆਪਣੇ ਚੈਨਲ 'ਤੇ ਰਿਐਕਸ਼ਨਸ ਹੀ ਦਿੱਤੇ ਨੇ ਕਿਸੇ ਦੀਆਂ ਵੀਡੀਓਜ਼ ਦੇ ਵਿੱਚ, ਪਰ ਮੈਨੂੰ ਹੁਣ ਖੁਦ ਨੂੰ ਫੀਲ ਹੋਇਆ ਹੈ ਕਿ ਮੈਨੂੰ ਇਹ ਆਪਣਾ ਰਿਐਕਸ਼ਨ ਚੈਨਲ ਨਹੀਂ ਬਣਾਉਣਾ ਚਾਹੀਦਾ, ਮੈਨੂੰ ਆਪਣਾ motivational ਵੀਡੀਓਜ਼ ਇਹਦੇ ਵਿੱਚ ਅਪਲੋਡ ਕਰਨੀਆਂ ਚਾਹੀਦੀਆਂ ਹੈ, ਕਿਉਂਕਿ ਮੇਰੀ ਇੱਕ ਵੀਡੀਓ ਵੇਖਣ ਨਾਲ ਅਗਰ ਕਿਸੇ ਦੀ ਜ਼ਿੰਦਗੀ ਵਧੀਆ ਬਣ ਸਕਦੀ ਹੈ ਤਾਂ ਮੈਨੂੰ ਜ਼ਰੂਰ ਆਪਣੇ ਚੈਨਲ 'ਤੇ motivational ਵੀਡੀਓ ਹੀ ਅਪਲੋਡ ਕਰਨੀਆਂ ਚਾਹੀਦੀਆਂ ਹੈ rather than reaction video, ਠੀਕ ਹੈ। ਸੋ ਮੈਂ ਸੋਚਿਆ ਕਿ ਮੈਨੂੰ ਆਪਣੇ ਚੈਨਲ 'ਤੇ ਵਧੀਆ ਵਧੀਆ ਵੀਡੀਓ ਹੀ ਮੈਂ ਅਪਲੋਡ ਕਰਾਂ, ਪੋਜ਼ੀਟਿਵ ਵੀਡੀਓ, ਜਿਹਨੂੰ ਵੇਖ ਕੇ ਮੈਂ ਵੀ ਪੋਜ਼ੀਟਿਵਿਟੀ ਮੈਨੂੰ ਵੀ ਮਿਲੇ ਔਰ ਵੇਖਣ ਵਾਲੇ ਨੂੰ ਵੀ ਮਿਲੇ, ਹੈ ਨਾ। ਰਿਐਕਸ਼ਨ ਵੀਡੀਓਸ ਵੇਖ ਕੇ ਨਾ ਤਾਂ ਵੇਖਣ ਵਾਲੇ ਨੂੰ ਕੁਛ ਮਿਲਦਾ ਔਰ ਨਾ ਹੀ ਬਣਾਉਣ ਵਾਲੇ ਨੂੰ ਕੁਛ ਮਿਲਦਾ, ਸਗੋਂ ਨੈਗੇਟਿਵਿਟੀ ਹੀ ਨੈਗੇਟਿਵਿਟੀ ਹੁੰਦੀ ਹੈ। ਸੋ ਮੈਂ ਆਪਣੇ ਚੈਨਲ 'ਤੇ ਵਧੀਆ ਵੀਡੀਓ ਲਿਆਉਣ ਬਾਰੇ ਸੋਚਿਆ ਸੀ। ਸੋ ਮੈਂ ਵਧੀਆ ਵਧੀਆ ਵੀਡੀਓ ਲਿਆਵਾਂਗੀ ਔਰ ਮੈਂ ਅੱਜ ਤੁਹਾਨੂੰ ਦੱਸਾਂਗੀ ਕਿ ਅੱਜ ਦੀ ਜ਼ਿੰਦਗੀ ਦੇ ਵਿੱਚ ਹਰ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੈ। ਕੋਈ ਵੀ ਇਹੋ ਜਿਹਾ ਪਰਸਨ ਨਹੀਂ ਹੋਏਗਾ ਜਿਹੜਾ ਕਿ ਆਪਣੀ ਜ਼ਿੰਦਗੀ ਵਿੱਚ ਹਰ ਇੱਕ ਚੀਜ਼ ਤੋਂ ਸੈਟਿਸਫਾਈਡ ਹੋਏਗਾ ਔਰ ਪੂਰੀ ਤਰ੍ਹਾਂ ਖੁਸ਼ ਹੋਏਗਾ, ਹੈ ਨਾ। ਸੈਟਿਸਫੈਕਸ਼ਨ ਕਿਸੇ ਨੂੰ ਵੀ ਅੱਜ ਦੀ ਦੁਨੀਆ ਦੇ ਵਿੱਚ ਨਹੀਂ ਹੈਗੀ। ਹਰ ਇੱਕ ਇਨਸਾਨ ਦੁਖੀ ਹੈ, ਕੋਈ ਆਪਣੀ ਔਲਾਦ ਤੋਂ, ਕੋਈ ਘਰ ਬਾਰ ਤੋਂ, ਕੋਈ ਕਿਸੇ ਵੀ ਤਰ੍ਹਾਂ ਤੋਂ, ਹਰ ਇੱਕ ਇਨਸਾਨ ਦੁਖੀ ਹੈ ਔਰ ਉਹ ਉਸ ਦੁੱਖ ਤੋਂ, ਉਸ ਟੈਨਸ਼ਨ ਤੋਂ, ਉਸ ਪਰੇਸ਼ਾਨੀ ਤੋਂ ਬਚਣ ਦੇ ਹੱਲ ਲੱਭਦੇ ਨੇ ਲੋਕ, ਔਰ ਇਹਨਾਂ ਹੱਲ ਲੱਭਣ ਦੇ ਚੱਕਰਾਂ ਦੇ ਵਿੱਚ ਉਹ ਗਲਤ ਰਸਤਿਆਂ 'ਤੇ ਤੁਰ ਜਾਂਦੇ ਨੇ, ਹੈ ਨਾ। ਅਤੇ ਮੈਂ ਦੱਸਣਾ ਚਾਹਾਂਗੀ, ਅਗਰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਦੁਖੀ ਹੋ, ਹੈ ਨਾ, ਕਈ ਅੱਜ ਕਿਉਂਕਿ ਅੱਜ ਦਾ ਲਾਈਫ ਸਟਾਈਲ ਇਸ ਤਰ੍ਹਾਂ ਕਿ ਅੱਜ ਕੱਲ੍ਹ ਲੋਕ ਵਿਖਾਵੇ ਦੀ ਜ਼ਿੰਦਗੀ ਜ਼ਿਆਦਾ ਜਿਉ ਰਹੇ ਨੇ, ਹੈ ਨਾ। ਕਿਸੇ ਨੂੰ ਵੇਖਿਆ, ਕਿਸੇ ਨੇ ਵਧੀਆ ਫੋਨ ਫੜਿਆ, ਵਧੀਆ ਗੱਡੀ 'ਚ ਘੁੰਮ ਰਿਹਾ, ਵਧੀਆ ਕੱਪੜੇ ਪਾਏ, ਅਤੇ ਉਹਨੂੰ ਵੇਖ ਕੇ ਆਪਣਾ ਚਾਹੇ ਕਿ ਆਪਣਾ ਬਜਟ ਓਨਾ ਨਹੀਂ ਹੈਗਾ, ਪਰ ਉਹ ਲੈਣ ਦੀ ਕੋਸ਼ਿਸ਼ ਕਰਦੇ ਨੇ ਉਹ ਸਭ ਕੁਝ, ਔਰ ਕਰਜ਼ੇ ਦੇ ਵਿੱਚ ਲੈ ਕੇ ਔਰ ਬਾਅਦ ਵਿੱਚ ਪਛਤਾਉਂਦੇ ਨੇ ਔਰ ਬਾਅਦ ਵਿੱਚ ਦੁਖੀ ਵੀ ਹੁੰਦੇ ਨੇ, ਹੈ ਨਾ, ਟੈਨਸ਼ਨ ਲੈਂਦੇ ਨੇ, ਡਿਪਰੈਸ਼ਨ 'ਚ ਜਾਂਦੇ ਨੇ ਇਹ ਸਭ ਕੁਝ ਕਰਕੇ। ਸੋ ਅਗਰ ਆਪਾਂ ਇਹਨਾਂ ਸਭ ਤੋਂ ਬਚਣਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਨੂੰ ਵਧੀਆ, ਖੁਸ਼ਹਾਲ ਅਤੇ ਖੁਸ਼ੀਆਂ ਭਰਾ, ਸੁੱਖ ਭਰਿਆ ਮਤਲਬ ਜ਼ਿੰਦਗੀ ਜਿਊਣਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲੇ ਤਾਂ ਆਪਾਂ ਨੂੰ ਇਹ ਚੀਜ਼ਾਂ ਦਾ ਬੋਇਕੋਟ ਕਰਨਾ ਪਏਗਾ। ਜਿੰਨੀ ਚਾਦਰ ਆ ਓਨੇ ਹੀ ਪੈਰ ਪਸਾਰਨੇ, ਇਸ ਕਹਾਵਤ ਦੇ ਅਨੁਸਾਰ ਚੱਲਣਾ ਪਏਗਾ, ਹੈ ਨਾ। ਜਿੰਨਾ ਆਪਣੇ ਕੋਲ ਬਜਟ ਆ, ਜਿੰਨੇ ਪੈਸੇ, ਉਹਦੇ ਅਨੁਸਾਰ ਹੀ ਅਗਰ ਆਪਾਂ ਚੀਜ਼ਾਂ ਖਰੀਦਾਂਗੇ, ਉਹ ਫਿਰ ਹੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕਦੇ ਹਾਂ, ਹੈ ਨਾ, ਟੈਨਸ਼ਨ ਫਰੀ ਰਹਿ ਸਕਦੇ ਹਾਂ। ਔਰ ਅਗਰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਬਿਮਾਰੀ ਹੈ, ਕਿਸੇ ਇਨਸਾਨ ਨੂੰ ਕੋਈ ਬਿਮਾਰੀ ਲੱਗੀ ਹੈ ਜਾਂ ਆਪਣੇ ਫੈਮਿਲੀ ਮੈਂਬਰ ਨੂੰ ਜਾਂ ਆਪਣੇ ਖੁਦ ਨੂੰ, ਜਾਂ ਕੋਈ ਇਹੋ ਜਿਹਾ ਦੁੱਖ ਲੱਗ ਗਿਆ ਜਿਹੜਾ ਕਿ ਜਿਹਦਾ ਛੁਟਕਾਰਾ ਨਹੀਂ ਹੋ ਰਿਹਾ, ਕੋਈ ਡਾਕਟਰ ਨਹੀਂ, ਇਹੋ ਜਿਹੇ ਕੋਈ ਡਾਕਟਰ ਕੋਲ ਵੀ ਆਪਾਂ ਜਾਂਦੇ, ਦਵਾਈਆਂ ਵੀ ਖਾਂਦੇ, ਪਰ ਆਪਣੇ ਨਹੀਂ ਹੱਲ ਕੋਈ ਲੱਭਦਾ, ਹੈ ਨਾ। ਅਤੇ ਉਹਦਾ ਹੱਲ ਇੱਕੋ ਇੱਕ ਹੈ ਜੀ, ਉਹ ਹੈਗਾ ਜੀ chopehrasahib. ਮੈਂ ਤੁਹਾਨੂੰ chopehrasahib ਬਾਰੇ ਸਭ ਕੁਝ ਡਿਟੇਲ ਵਿੱਚ ਦੱਸਾਂਗੀ। ਹਰ ਇੱਕ ਬਿਮਾਰੀ ਦਾ ਹੱਲ, ਹਰ ਇੱਕ ਦੁੱਖ, ਪਰੇਸ਼ਾਨੀ, ਟੈਨਸ਼ਨ, ਡਿਪਰੈਸ਼ਨ ਦਾ ਹੱਲ ਬਾਬਾ ਦੀਪ ਸਿੰਘ ਜੀ ਦਾ chopehrasahib ਹੈ। ਕਿਵੇਂ ਕੱਟਿਆ ਜਾਂਦਾ ਹੈ, ਕੱਟਣ ਨਾਲ ਕੀ ਕੁਝ ਆਪਾਂ ਨੂੰ ਮਿਲਦਾ ਹੈ, ਕੀ ਕੁਝ ਆਪਣਾ ਕੱਟਿਆ ਜਾਂਦਾ ਹੈ, ਦੁੱਖ ਕਿਵੇਂ ਕੱਟੇ ਜਾਂਦੇ ਨੇ, ਸਭ ਕੁਝ ਮੈਂ ਤੁਹਾਨੂੰ A to Z detail ਦੇ ਵਿੱਚ ਦੱਸਾਂਗੀ। ਗੁਰਦੁਆਰੇ ਦੇ ਵਿੱਚ ਅਗਰ ਆਪਾਂ chopehrasahib ਕੱਟਣਾ ਹੈ, ਕਿਵੇਂ ਕੱਟ ਸਕਦੇ ਹਾਂ, ਘਰ ਅਗਰ ਆਪਾਂ ਰਹਿ ਕੇ chopehrasahib ਕੱਟਣਾ ਤਾਂ ਕਿਵੇਂ ਕੱਟਾਂਗੇ, ਉਹ ਸਭ ਕੁਝ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੀ। ਸਭ ਕੁਝ ਆਪਣਾ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੀ। ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰਨਾ, ਤਾਂ ਜੋ ਮੈਂ ਇਹੋ ਜਿਹੀਆਂ motivational ਵੀਡੀਓ ਬਣਾ ਸਕਾਂ ਜਿਹੜੀਆਂ ਕਿ ਕਿਸੇ ਦੇ ਕੰਮ ਵੀ ਆ ਸਕਣ, ਹੈ ਨਾ, ਜਿਹਨੂੰ ਵੇਖ ਕੇ ਕਿਸੇ ਨੂੰ ਫਾਇਦਾ ਹੋ ਸਕੇ। ਅਤੇ ਇਹ ਗੱਲਾਂ ਜੋ ਵੀ ਮੈਂ ਤੁਹਾਨੂੰ ਦੱਸਾਂਗੀ, ਇਹ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਹੈ ਜਾਂ ਕਿਸੇ ਨੈੱਟ ਤੋਂ ਜਾਂ ਕਿਸੇ ਕਿਤਾਬ ਤੋਂ ਪੜ੍ਹੀਆਂ ਹੋਈਆਂ ਗੱਲਾਂ ਨਹੀਂ, ਇਹ ਜ਼ਿੰਦਗੀ ਦੇ ਵਿੱਚ ਅਪਣਾਈਆਂ ਹੋਈਆਂ ਗੱਲਾਂ ਨੇ। ਇਹ ਸਾਰੀਆਂ ਮੈਂ ਤੁਹਾਨੂੰ ਉਹ ਗੱਲਾਂ ਅਜਮਾਈਆਂ ਹੋਈਆਂ ਗੱਲਾਂ ਨੇ, ਉਹ ਸਭ ਗੱਲਾਂ ਦੱਸਾਂਗੀ। ਇਸ ਲਈ ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਮੇਰੇ ਚੈਨਲ ਜ਼ਰੂਰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। Thank.